ਤਿਹੱਤਰ ਸਾਲ ਦੀ ਔਰਤ ਨੂੰ ਇੱਕ ਵਿਅਕਤੀ ਨੇ ਬਣਾਇਆ ਆਪਣੀ ਠੱਗੀ ਦਾ ਸ਼ਿਕਾਰ। ਤੇ ਆਹ ਦੇਖ ਲਓ ਹੁਣ ਵਿਆਹ ਦੇ ਚਸਕੇ ਨੇ ਕਿਵੇਂ ਇਸ ਔਰਤ ਨੂੰ ਕਰ ਦਿੱਤਾ ਬਰਬਾਦ ਤੇ ਉਸ ਦੇ ਨਾਲ ਵੱਜੀ ਹੈ ਵੱਡੇ ਪੱਧਰ ਦੀ ਠੱਗੀ। ਮਹਾਰਾਸ਼ਟਰ ਦੇ ਥਾਣੇ ਜ਼ਿਲ੍ਹੇ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜਿੱਥੇ ਕਿ ਇੱਕ ਔਰਤ ਦੇ ਵਿਆਹ ਦੇ ਚਸਕੇ ਦੇ ਵਿੱਚ ਫਸ ਕੇ ਇੱਕ ਵਿਅਕਤੀ ਨੂੰ ਆਪਣਾ ਪੈਸਾ ਲੁਟਾ ਦਿੱਤਾ ਹੈ। ਯਾਨੀ ਕਿ ਇੱਕ ਸੱਠ ਸਾਲ ਦਾ ਵਿਅਕਤੀ ਸੀ ਜਿਸਨੇ ਇਸ ਔਰਤ ਨੂੰ ਆਪਣੇ ਝਾਂਸੇ ਵਿੱਚ ਫਸਾਇਆ ਤੇ ਵਿਆਹ ਦੀਆਂ ਗੱਲਾਂ ਦੇ ਕੇ, ਗੱਲਾਂ ਕਰਕੇ ਜੋ ਹੈ ਬਹੁਤ ਸਾਰੀਆਂ ਚੀਜ਼ਾਂ ਉਸਦੇ ਕੋਲੋਂ ਹੜੱਪ ਲਈਆਂ ਨੇ। ਯਾਨੀ ਕਿ ਇਸ ਵਿਅਕਤੀ ਨੇ ਪਹਿਲਾਂ ਔਰਤ ਦਾ ਵਿਸ਼ਵਾਸ ਜਿੱਤ ਲਿਆ ਤੇ ਔਰਤ ਦਾ ਵਿਸ਼ਵਾਸ ਜਿੱਤਣ ਤੋਂ ਬਾਅਦ ਉਸ ਦੇ ਨਾਲ ਬਹੁਤ ਵੱਡੇ ਪੱਧਰ ਦੀ ਠੱਗੀ ਮਾਰੀ ਹੈ, ਯਾਨੀ ਕਿ ਲੱਖਾਂ ਰੁਪਏ ਦੀ ਠੱਗੀ ਮਾਰ ਕੇ ਤਾਂ ਹੁਣ ਇਹ ਵਿਅਕਤੀ ਫਰਾਰ ਹੋ ਗਿਆ। ਜਿੱਥੇ ਵੱਡੀ ਘਟਨਾ ਵਾਪਰਦੀ ਹੈ, ਸਤਾਹਠ ਲੱਖ ਰੁਪਏ ਦੀ ਜਿਹੜੀ ਠੱਗੀ ਮਾਰੀ ਗਈ ਹੈ ਇਸ ਔਰਤ ਨਾਲ, ਕਿਉਂਕਿ ਇਸ ਵਿਅਕਤੀ ਨੇ ਉਸ ਦੇ ਘਰ ਦੇ ਵਿੱਚ ਰਹਿ ਕੇ ਉਸ ਦੇ ਡੈਬਿਟ ਕਾਰਡ, ਉਸ ਦੇ ਵਿੱਚੋਂ ਦੋ ਪੁਆਇੰਟ ਚਾਰ ਲੱਖ ਰੁਪਈਆ ਕਢਵਾ ਲਿਆ। ਫਿਰ ਉਸ ਦੇ ਘਰ ਦੇ ਵਿੱਚ ਪਏ ਗਹਿਣੇ ਚੋਰੀ ਕੀਤੇ, ਕਿਉਂਕਿ ਉਸ ਦੇ ਘਰ ਦੇ ਵਿੱਚ ਰਹਿ ਰਿਹਾ ਸੀ ਥੋੜੇ ਸਮੇਂ ਦੇ ਲਈ। ਉਸ ਤੋਂ ਬਾਅਦ ਉਸਨੇ ਉਸ ਔਰਤ ਨੂੰ ਆਪਣੇ ਨਾਲ ਰੱਖਣ ਦੇ ਬਹੁਤ ਵੱਡੇ ਝਾਂਸੇ ਵੀ ਦਿੱਤੇ, ਯਾਨੀ ਕਿ ਉਸਨੇ ਦੱਸਿਆ ਕਿ ਅ, ਅਸੀਂ ਦੋਵੇਂ ਕਲਕੱਤਾ ਦੇ ਵਿੱਚ ਇੱਕ ਬਹੁਤ ਵੱਡਾ ਘਰ ਲਵਾਂਗੇ ਤੇ ਉਸ ਨੂੰ ਝੂਠੇ ਦਸਤਾਵੇਜ਼ ਦਿਖਾ ਦਿੱਤੇ, ਝੂਠੀਆਂ ਜਿਹੜੀਆਂ ਰਿਪੋਰਟਾਂ ਦਿਖਾ ਦਿੱਤੀਆਂ, ਸਾਰੀਆਂ ਚੀਜ਼ਾਂ ਦਿਖਾ ਕੇ ਉਸ ਨੂੰ ਆਪਣੇ ਸਾ- ਝਾਂਸੇ ਦੇ ਵਿੱਚ ਲੈ ਲਿਆ। ਉਸ ਦੇ ਕੋਲੋਂ ਲੱਖਾਂ ਰੁਪਏ ਉਦੋਂ ਵੀ ਠੱਗ ਲਏ ਤੇ ਉਸ ਤੋਂ ਬਾਅਦ ਔਰਤ ਨੂੰ ਬਾਅਦ ਦੇ ਵਿੱਚ ਸਮਝ ਆਇਆ ਕਿ ਉਸ ਨਾਲ ਠੱਗੀ ਵੱਜੀ ਹੈ। ਤੇ ਜਦੋਂ ਉਸਦੇ ਡੈਬਿਟ ਕਾਰਡ, ਉਸ ਦਾ ਸੋਨਾ, ਉਸਦੇ ਪੈਸੇ ਲੈ ਕੇ ਤਾਂ ਹੌਲੀ ਹੌਲੀ ਉਸ ਵਿਅਕਤੀ ਨੇ ਉਸ ਔਰਤ ਨਾਲ ਆਪਣੇ ਸੰਬੰਧ ਤੋੜ ਦਿੱਤੇ, ਤਾਂ ਹੁਣ ਉਹ ਫਰਾਰ ਦੱਸਿਆ ਗਿਆ। ਤਾਂ ਪੁਲਿਸ ਦੇ ਵੱਲੋਂ ਜੋ ਹੈ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਔਰਤ ਨੇ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਤੇ ਤਿਹੱਤਰ ਸਾਲਾਂ ਔਰਤ ਦੇ ਨਾਲ ਦੇਖੋ ਹੁਣ ਸੱਠ ਸਾਲ ਦੇ ਇੱਕ ਵਿਅਕਤੀ ਨੇ ਠੱਗੀ ਮਾਰੀ ਹੈ। ਤਾਂ ਇਸ ਉਮਰੇ ਇਸ ਔਰਤ ਨੂੰ ਵਿਆਹ ਦੇ ਚਸਕੇ ਨੇ ਇੰਨਾ ਕੁ ਜ਼ਿਆਦਾ ਪਾਗਲ ਕਰ ਦਿੱਤਾ ਤੇ ਸ਼ਾਇਦ ਕਿਤੇ ਨਾ ਕਿਤੇ ਹੁਣ ਦੇਖੋ ਉਹ ਕੰਗਾਲ ਹੋ ਗਈ ਹੈ, ਕਿਉਂਕਿ ਉਸ ਨਾਲ ਠੱਗੀ ਹੀ ਏਡੇ ਵੱਡੇ ਪੱਧਰ ਦੀ ਵੱਜੀ ਹੈ ਕਿ ਉਸ ਨੂੰ ਖੁਦ ਵੀ ਅ, ਇਹ ਸਮਝ ਨਹੀਂ ਆਇਆ ਕਿ ਆਖਰਕਾਰ ਇਹ ਕਿਵੇਂ ਹੋ ਗਿਆ। ਤਾਂ ਦੇਖੋ ਕਿ ਇਸ ਵਿਅਕਤੀ ਨੇ ਬਹੁਤ ਅ, ਝਾਂਸਾ ਜਿਹੜਾ ਉਸ ਨੂੰ ਦਿੱਤਾ, ਬਹੁਤ ਵੱਡੇ ਪੱਧਰ ਤੇ ਉਸ ਦੇ ਨਾਲ ਫਰਾਡ ਕੀਤਾ ਤੇ ਆਪਣੀਆਂ ਗੱਲਾਂ ਵਿੱਚ ਉਸ ਔਰਤ ਨੂੰ ਫਸਾ ਲਿਆ। ਤੇ ਉਸ ਤੋਂ ਬਾਅਦ ਹੌਲੀ ਹੌਲੀ ਉਸਦੇ ਘਰ ਜਦੋਂ ਉਹ ਰਹਿਣ ਲੱਗਾ ਤਾਂ ਉਸਦੇ ਘਰ ਦੇ ਵਿੱਚ ਪਿਆ ਸੋਨਾ, ਡੈਬਿਟ ਕਾਰਡ, ਉਸਦੇ ਪੈਸੇ ਲਏ, ਤਾਂ ਉਸ ਤੋਂ ਬਾਅਦ ਹੌਲੀ ਹੌਲੀ ਔਰਤ ਨਾਲ ਸੰਪਰਕ ਤੋੜ ਦਿੱਤਾ। ਤਾਂ ਔਰਤ ਨੂੰ ਜਦੋਂ ਪਤਾ ਲੱਗਾ ਉਸ ਨਾਲ ਠੱਗੀ ਵੱਜੀ ਆ, ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ ਤੇ ਲੱਖਾਂ ਦੀ ਠੱਗੀ ਜਿਹੜੀ ਆ ਮਾਰੀ ਗਈ ਹੈ। ਬਹੁਤ ਘੱਟ ਪੈਸੇ ਨਹੀਂ ਹੈ, ਬਹੁਤ ਵੱਡੇ ਪੱਧਰ ਦੀ ਠੱਗੀ ਉਸ ਔਰਤ ਨਾਲ ਵੱਜੀ ਆ। ਤਾਂ ਉਹ ਆਪ ਹੈਰਾਨ ਹੋ ਗਈ ਕਿ ਕਿਸੇ ਤੇ ਵਿਸ਼ਵਾਸ ਕਰਨਾ ਅੱਜ ਦੇ ਸਮੇਂ ਦੇ ਵਿੱਚ ਕਿੰਨਾ ਕੁ ਔਖਾ ਹੈ। ਤਾਂ ਦੇਖੋ ਇੱਕ ਬੇਹੱਦ ਵੱਡੀ ਘਟਨਾ ਵਾਪਰੀ ਹੈ, ਤੁਸੀਂ ਵੀ ਸਾਵਧਾਨ ਤੇ ਸੁਚੇਤ ਰਹੋ।